ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ 20 ਅਜਿਹੀਆਂ ਫਰਮਾਂ ਦਾ ਭਾਂਡਾ ਭੰਨਿਆ, ਜਿਹੜੀਆਂ ਕਿ ਕਰੋੜਾਂ ਰੁਪਏ ਦੀ GST ਚੋਰੀ ਕਰ ਰਹੀਆਂ ਸਨ। ਇਹਨਾਂ ਫਰਮਾਂ ਨੇ ਬਹੁਤ ਹੀ ਚਲਾਕੀ ਦੇ ਨਾਲ ਆਪਣਾ ਨੈਟਵਰਕ ਜਿਹੜਾ ਖੜਾ ਕੀਤਾ, ਤਾਂ ਜੋ ਅਸਲੀ ਪ੍ਰਬੰਧਕਾਂ ਦਾ ਨਾਮ ਸਾਹਮਣੇ ਨਾ ਆ ਸਕੇ। ਇਸ ਲਈ ਬਕਾਇਦਾ ਆਮ ਮਜ਼ਦੂਰਾਂ ਅਤੇ ਬੇਰੁਜ਼ਗਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਨੂੰ 800 ਰੁਪਏ ਪ੍ਰਤੀ ਦਿਨ ਦਿਹਾੜੀ ਦੇਣ ਦਾ ਜਿਹੜਾ ਲਾਲਚ ਦਿੱਤਾ ਗਿਆ ਤੇ ਕੈਮ ਰਿਪੀਟ ਤੇ ਕਹਿ ਕੇ ਉਹਨਾਂ ਦੇ ਪੈਨ ਕਾਰਡ, ਆਧਾਰ ਕਾਰਡ ਤੇ ਬਾਕੀ ਦਸਤਾਵੇਜ਼ ਲੈ ਲਏ ਗਏ ਅਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੇਮੈਂਟ ਆ ਜਾਵੇਗੀ। ਇਹ ਫਰਜ਼ੀਵਾੜਾ ਲੁਧਿਆਣਾ ਦੇ ਇੱਕ ਵਿਅਕਤੀ ਦੇ ਵੱਲੋਂ ਚਲਾਇਆ ਜਾ ਰਿਹਾ ਸੀ, ਜੋ ਅਜੇ ਤੱਕ ਫਰਾਰ ਹੈ। ਉਕਤ ਦੇ ਵੱਲੋਂ ਇਹ ਫਰਜ਼ੀਵਾੜਾ ਲਗਭਗ 3 ਸਾਲ ਤੋਂ ਚਲਾਇਆ ਜਾ ਰਿਹਾ ਸੀ। ਮੁਲਜ਼ਮ ਨੇ ਬੇਰੁਜ਼ਗਾਰ ਨੌਜਵਾਨਾਂ ਨੂੰ 800 ਰੁਪਇਆ ਦਿਹਾੜੀ ਦੇਣ ਦਾ ਲਾਲਚ ਦੇ ਕੇ 20 ਮਜ਼ਦੂਰਾਂ ਤੇ ਬੇਰੁਜ਼ਗਾਰਾਂ ਨੌਜਵਾਨਾਂ ਦੇ ਨਾਮ ਤੇ 20 ਜਿਹੜੇ ਜਾਲੀ ਫਰਮਾਂ ਬਣਾਈਆਂ ਅਤੇ ਇਹਨਾਂ ਫਾਰਮਾਂ ਦੇ ਰਾਹੀਂ ਹੀ 866.67 ਕਰੋੜ ਰੁਪਏ ਦੀ ਧੋਖਾਧੜੀ ਦਾ ਲੈਣ ਦੇਣ ਕੀਤਾ ਗਿਆ, ਜਿਨ੍ਹਾਂ ਦੇ ਆਧਾਰ ਤੇ ਜਾਲੀ ਬਿੱਲ ਜਮ੍ਹਾਂ ਕਰਵਾ ਕੇ ਸਰਕਾਰ ਦੇ ਕੋਲ 157.22 ਕਰੋੜ ਰੁਪਏ ਦਾ ਇਨਪੁਟ ਜਿਹੜਾ ਟੈਕਸ ਕ੍ਰੈਡਿਟ ਦਾ ਦਾਅਵਾ ਕੀਤਾ ਗਿਆ ਤੇ ਵਿੱਤੀ ਫਾਇਦਾ ਲੈਣ ਦੇ ਵਿੱਚ ਸਫਲ ਹੋ ਗਿਆ।